ਹਾਂਜੀ ਦੋਸਤੋ, PENDU ZIMIDAAR ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਲ ਵਾਲੇ ਦੋ ਜਾਨਵਰ ਦਿਖਾਉਣੇ ਆ। ਇੱਕ ਤਾਂ ਆਹ ਨੁਕਰੀ ਬਛੇਰੀ ਆ ਮਿੱਤਰੋ, ਬਹੁਤ ਜ਼ਿਆਦਾ ਸ਼ੌਕੀਨ, ਤੇ ਦੂਜੀ ਹੈਗੀ ਆਹ ਗੱਬਣ ਮਾਰਵਾੜੀ ਘੋੜੀ, 10 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ। ਬਾਡੀ ਬਣਤਰ ਦੀ ਇੱਕ ਤਾਂ ਇਹ ਬਾਹਲੀ ਜ਼ਿਆਦਾ ਖੁੱਲੀ ਆ, ਨਿਗਾਹ ਮਾਰ ਲਓ ਤੁਸੀਂ, ਪਿੱਠ ਪੁੜਾ ਇਹਦਾ ਬਾਹਲਾ ਜ਼ਿਆਦਾ ਚੰਗਾ, ਘੋੜੀ ਮਜ਼ਬੂਤ ਬੜੀ ਆ ਤੇ ਸੁਭਾਅ ਦੀ ਬੜੀ ਸਾਊ ਠੰਡੀ ਸੀਲ ਆ। ਆ ਤੁਸੀਂ ਦੇਖ ਸਕਦੇ ਹੋ ਬਾਈ ਹੁਣਾਂ ਦਾ ਜਿਹੜਾ ਛੋਟਾ ਜਿਹਾ ਜਵਾਕ ਆ, ਇਹ ਤੇ ਝੂਟੇ ਝਾਟੇ ਆਮ ਹੀ ਲਈ ਜਾਂਦਾ ਰਹਿੰਦਾ ਹੈਗਾ। ਸੋ ਇਹ ਦੋਨੇ ਜਾਨਵਰ ਇੱਕੇ ਬੰਦੇ ਕੋਲੇ ਸੇਲ ਆ, ਬੰਦਿਆਂ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਇੱਕ ਦੋ ਜਾਨਵਰ ਸ਼ੌਂਕ ਨਾਲ ਘਰੇ ਰੱਖਦੇ ਆ, ਬਰੀਡਿੰਗ ਤੇ ਘੋੜੀਆਂ ਲਾਈਆਂ ਵੀਆਂ ਨੇ ਤੇ ਅੱਗੇ ਬੱਚੇ ਬਾਅਦ ਚੋਂ ਸੇਲ ਕਰ ਦਿੰਦੇ ਆ। ਸੋ ਪਹਿਲਾਂ ਗੱਲਬਾਤ ਆਪਾਂ ਐਸ ਨੁਕਰੀ ਬਛੇਰੀ ਬਾਰੇ ਕਰਦੇ ਆ। ਨਿਗਾਹ ਮਾਰੋ ਤੁਸੀਂ, ਕੰਨ ਕੁੰਨ ਬਹੁਤ ਜ਼ਿਆਦਾ ਸ਼ੌਕੀਨ ਆ ਬਛੇਰੀ ਦਾ, ਛੋਟਾ ਤੇ ਸ਼ੌਕੀਨ ਕੁੰਡੀ ਵਾਲਾ ਕੰਨ ਆ, ਗੁਲਾਬੀਪਣ ਬੜਾ ਗਾ ਬਛੇਰੀ ਦੇ ਵਿੱਚ। ਇਹ ਡੋਡ ਵਾਲੇ ਚੈਂਪੀਅਨ ਘੋੜੇ ਮਹਾਰਾਣੇ ਦੀ ਧੀ ਆ ਮਿੱਤਰੋ ਤੇ ਦਲਸ਼ੇਰ ਕਾਕੀ ਦੀ ਪੋਤੀ ਆ। ਹੂਬਹੂ ਮਹਾਰਾਣੇ ਦਾ ਭੁਲੇਖਾ ਪਾਉਂਦੀ ਆ ਇਹ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ, ਮਹਾਰਾਣੇ ਦੇ ਜਿਹੜੇ ਬੱਚੇ ਆ ਉਹ ਦੂਰੋਂ ਹੀ ਪਛਾਣੇ ਜਾਂਦੇ ਆ, ਕਿਉਂਕਿ ਉਹਨਾਂ ਦੇ ਵਿੱਚ ਜਿਹੜੀਆਂ ਬਣਤਰਾਂ ਆਉਂਦੀਆਂ ਨੇ ਉਹਦੇ ਬੱਚਿਆਂ ਦੇ ਵਿੱਚ ਹੂਬਹੂ ਡਿੱਟੋ ਆਪਦੇ ਪਿਓ ਵਾਲੀਆਂ ਆਉਂਦੀਆਂ ਨੇ। ਸ਼ੋਅ ਬਹੁਤ ਕਰਦੇ ਆ ਬੱਚੇ, ਗਰਦਨ ਗੁਰਦਨ ਦੀ ਲੰਬਾਈ, ਬੇਲ ਬੂਲ, ਮੂੰਹ ਮਹਾਂਦਰੇ ਦੇ ਬੜੇ ਸੋਹਣੇ ਆ, ਬਰੀਕੀਆਂ ਬੜੀਆਂ ਨੇ। ਉਸੇ ਤਰ੍ਹਾਂ ਇਹ ਬਛੇਰੀ ਵੀ ਬੜੀ ਸ਼ੌਕੀਨ ਆ। 22 ਮਹੀਨੇ ਦੀ ਉਮਰ ਆ ਤੇ ਕੱਦ ਇਹਦਾ 58 ਇੰਚ ਆ। ਮਾੜੇ ਮੋਟੇ ਕੰਨਾਂ ਦੇ ਵਿੱਚ 2-4 ਸਪੌਟ ਹੈਗੇ ਆ, ਬਾਕੀ ਬਛੇਰੀ ਬਿਲਕੁਲ ਸਾਫ਼ ਆ, ਭੌਰੀਆਂ ਦੀ ਬਿਲਕੁਲ ਕਲੀਅਰ ਆ। ਤੇ ਇਹਦੀ ਜਿਹੜੀ ਮਾਂ ਗੀ ਉਹ ਜਨਮ ਦੇਣ ਤੋਂ 3 ਦਿਨਾਂ ਬਾਅਦ ਪੂਰੀ ਹੋ ਗਈ ਸੀ। ਬਾਈ ਹੋਣਾਂ ਨੇ ਬਛੇਰੀ ਬੜੇ ਰੀਝ ਨਾਲ ਸਾਂਭੀ ਆ। ਸੋ ਹੁਣ ਆਪਾਂ ਗੱਲਬਾਤ ਕਰਦੇ ਆਂ ਇਸ ਘੋੜੀ ਬਾਰੇ। ਘੋੜੀ ਦੀ ਜਿਹੜੀ ਉਮਰ ਆ ਦੋਸਤੋ, ਇਹਨੇ ਤੀਜੇ ਸੂਏ ਸੂਣਾ ਗਾ, 5.25 ਸਾਲ ਇਹਦੀ ਉਮਰ ਆ ਤੇ ਇਸ ਵੇਲੇ ਇਹ 10 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਖਲੀਫੇ ਤੋਂ, ਜਿਹੜਾ ਬਾਈ ਜਗਪ੍ਰੀਤ ਦੇ ਕੋਲੇ ਆ, ਮੱਝੂ ਕੇ ਬਲੱਡ ਲਾਈਨ ਦਾ ਘੋੜਾ, ਬੁਲੰਦ ਦਾ ਬੱਚਾ ਉਹ। ਭੈਣੀ ਰੋਡਾ ਸਟੱਡ ਫਾਰਮ ਦੇ ਉੱਤੇ ਤੁਸੀਂ ਸਾਰੇ ਜਾਣਦੇ ਹੀ ਹੋ, ਇੰਡੀਆ ਲੈਵਲ ਦੇ ਤਕਰੀਬਨ ਸਾਰੇ ਸ਼ੋਆਂ ਦੇ ਵਿੱਚ ਉਹਨੇ ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਉਹ ਤੋਂ 10 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਘੋੜੀ ਇਹ। ਕੱਦ ਆ ਜਿਹੜਾ ਘੋੜੀ ਦਾ 62 ਇੰਚ ਤੋਂ ਮਾੜੀ ਮੋਟੀ ਨਿੰਮਦੀ ਆ। ਜੇ ਤੁਸੀਂ ਜਾ ਕੇ ਮਿਣੋਗੇ ਨਾ, 62 ਇੰਚ ਤੋਂ ਮਾੜੀ ਮੋਟੀ ਹਵਾ ਸਮਾਣੀ ਦਬਦੀ ਆ ਘੋੜੀ, 62 ਚ ਪੈਂਦੀ ਜੇ ਆ, ਪੌਣੇ 62 ਕਹਿ ਲਓ ਇਹਨੂੰ, ਚਾਹੇ ਤੁਸੀਂ 62 ਕਹਿ ਲਓ, ਇੱਥੇ ਜੇ ਇਹਦਾ ਕੱਦ ਆਗਾ। ਜਦੋਂ ਮਰਜ਼ੀ ਤੁਸੀਂ ਜਾ ਕੇ ਤਸੱਲੀ ਕਰ ਸਕਦੇ ਹੋ। ਆਪਾਂ ਮਿਣੀ ਵੀ ਸੀ ਹਾਈਟ ਇਹਦੀ। ਤੇ ਬਾਡੀ ਬਣਤਰ ਤੁਸੀਂ ਚੈੱਕ ਕਰੋ, ਸਵਾਰੀ ਦੇ ਹੱਕ ਨੂੰ ਬਹੁਤ ਜ਼ਿਆਦਾ ਚੰਗੀ ਆ, ਤੋਰਾ ਸੋਹਣਾ ਤੁਰਦੀ ਆ।
ਤੇ ਸੁਭਾਅ ਦੀ ਬੜੀ ਸਾਊ ਸੀਲ ਆ। ਸੋ ਮੱਥੇ ਤੇ ਘੋੜੀ ਦੇ ਫੁੱਲ ਆ, ਬਾਕੀ ਸਾਰਾ ਰੰਗ ਆ ਜਿਹੜਾ ਕਾਲਾ ਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਘੋੜੀ ਖਰੀਦਣਾ ਚਾਹੁੰਦਾ, ਪਹਿਲਾਂ ਵੀ ਇਹਨੇ ਜਿਹੜੇ ਦੋ ਬੱਚੇ ਦਿੱਤੇ ਆਗੇ ਬਹੁਤ ਟੌਪ ਦੇ ਦਿੱਤੇ ਆ। ਬੱਚਾ ਵੱਡਾ ਬੜਾ ਦਿੰਦੀ ਆ, ਬਾਡੀ ਤੋਂ ਹੀ ਤੁਸੀਂ ਜੱਜਮੈਂਟ ਲਾ ਸਕਦੇ ਹੋ। ਪੈਰਾਂ ਪੂਰਾਂ ਦੀ ਬੜੀ ਮਜ਼ਬੂਤ ਆ, ਪਿੱਠ ਪੁੜਾ ਤੁਸੀਂ ਨਿਗਾਹ ਮਾਰੋ, ਕਿਸੇ ਪਾਸਿਓਂ ਕੋਈ ਘਾਟ ਨਹੀਂ, ਸੇਵਾ ਬੜੀ ਆ ਵੀਰ ਹੋਣਾਂ ਦੀ। ਇਹ ਜਿਹੜਾ ਬਾਈਆਂ ਦਾ ਪਿੰਡ ਆ ਕਾਤਰੋਂ, ਸੰਗਰੂਰ ਤੋਂ ਤਕਰੀਬਨ 28-29 ਕਿਲੋਮੀਟਰ ਦੂਰ ਆ ਤੇ ਸ਼ੇਰਪੁਰ ਤੋਂ 4.5-5 ਕਿਲੋਮੀਟਰ ਦੂਰ ਰਹਿ ਜਾਂਦਾ ਇਹ ਪਿੰਡ। ਬਾਈ ਸਿਮਰਜੀਤ ਸਿੰਮੇ ਦਾ ਆਪਾਂ ਕੰਟੈਕਟ ਨੰਬਰ ਦੇਤਾ ਸਕਰੀਨ ਤੇ, 98554 37268। ਇਸ ਨੰਬਰ ਤੇ ਕਾਲ ਕਰਕੇ ਜਿਹਨੇ ਕਿਸੇ ਨੇ ਆ ਨੁਕਰੀ ਬਸ਼ੇਰੀ ਖਰੀਦਣੀ ਆ ਤਾਂ ਤੁਸੀਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਤੇ ਜਿਹੜੀ ਰੇਟ ਦੀ ਗੱਲਬਾਤ ਆ ਉਹ ਤੁਹਾਡੇ ਨਾਲ ਬਾਈ ਫੋਨ ਤੇ ਕਰੂਗਾ। ਤੇ ਜੇ ਕਿਸੇ ਨੇ ਘੋੜੀ ਖਰੀਦਣੀ ਆ, ਚਾਹਵਾਨ ਸੱਜਣ ਆ ਜਿਹੜਾ ਵੀ ਕੋਈ, ਘੋੜੀ ਵੀ ਤੁਸੀਂ ਲੈ ਸਕਦੇ ਹੋ। ਘੋੜੀ ਦਾ ਸੂਣ ਦੇ ਵਿੱਚ ਹੁਣ ਮਹੀਨਾ ਕੁ ਰਹਿ ਗਿਆ ਪੂਰੇ, ਅੱਜ ਉਹ ਨਾ 10 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਮਹੀਨਾ ਕੁ ਰਹਿ ਗਿਆ ਇਹਦਾ। ਸੋ ਜੇ ਕਿਸੇ ਨੇ ਘੋੜੀ ਖਰੀਦਣੀ ਆ, ਘੋੜੀ ਵੀ ਬਹੁਤ ਟੌਪ ਦੀ ਆ, ਸਾਊ ਸੀਲ ਆ, ਤੋਰੇ ਦੇ ਹੱਕ ਨੂੰ ਚੰਗੀ ਆ, ਕੱਦ ਵੀ 62 ਇੰਚ ਹੈਗਾ ਗਾ। ਤੇ ਬਾਕੀ ਤੁਸੀਂ ਨਿਗਾਹ ਮਾਰ ਲਿਓ ਜਾ ਕੇ, ਆਪਦੀ ਤਸੱਲੀ ਕਰ ਲਿਓ। ਸੰਗਰੂਰ ਜ਼ਿਲ੍ਹਾ ਵੀਰ ਹੋਣਾਂ ਦਾ, ਕਾਤਰੋਂ ਪਿੰਡ ਆ। ਬਾਈ ਦਾ ਨੰਬਰ ਆਪਾਂ ਇੱਕ ਵਾਰ ਫੇਰ ਦੱਸ ਦਿੰਨੇ ਆ ਸਿਮਰਜੀਤ ਦਾ, 98554 37268। ਜੇ ਕਿਸੇ ਨੇ ਦੋਨੇ ਜਾਨਵਰ ਖਰੀਦਣੇ ਆ, ਨੁਕਰੀ ਬਸ਼ੇਰੀ ਜਾਂ ਘੋੜੀ, ਤਾਂ ਦੋਨਾਂ ਦਾ ਇਕੱਠਿਆਂ ਦਾ ਵੀ ਤੁਸੀਂ ਸੌਦਾ ਕਰ ਸਕਦੇ ਹੋ। ਆਪਾਂ ਨੂੰ ਪਤਾ ਵੀ ਜੇ ਦੋਨੇ ਇਕੱਠੇ ਖਰੀਦਾਂਗੇ ਉਹਦੇ 'ਚ ਮਾੜੀ ਮੋਟੀ ਰਿਆਇਤ ਫਾਇਤ ਹੋ ਜਾਂਦੀ ਆ। ਆਹ ਤੁਸੀਂ ਦੇਖ ਸਕਦੇ ਹੋ ਇੱਥੇ ਬਾਈ ਦਾ ਜਵਾਕ ਨਾਲ ਬੈਠਾ, ਇਹ ਵੀ ਆਮ ਹੀ ਇਹਦੇ ਘੋੜੀ ਦੇ ਉੱਤੇ ਬਹਿ ਕੇ ਝੂਟੇ ਝਾਟੇ ਲੈ ਲੈਂਦਾ। ਸਾਊ ਸੀਲ ਘੋੜੀ ਆ ਮਿੱਤਰੋ, ਤੇ ਕਾਲ ਕਰ ਲਿਓ ਬਾਈ ਸਿੰਮੇ ਨੂੰ। ਜਾਨਵਰ ਦੋਨੇ ਹੀ ਸਾਫ ਸੁਥਰੇ ਆ ਤੇ ਸਮੇ ਵੇ ਪਲੇ ਵੇ ਜਾਨਵਰ ਆ। ਫੋਨ ਲਾ ਲਿਓ ਬਾਈ ਸਿੰਮੇ ਨੂੰ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।